ਕੀ ਤੁਹਾਡੇ ਦਿਨ ਦੀ ਸ਼ੁਰੂਆਤ ਵੀ ਟਾਇਲਟ ਵਿੱਚ ਪੰਦਰਾਂ ਵੀਹ ਮਿੰਟ ਬੈਠਣ ਨਾਲ ਹੁੰਦੀ ਹੈ? ਤੁਸੀਂ ਜ਼ੋਰ ਲਗਾਉਂਦੇ ਹੋ, ਇੰਤਜ਼ਾਰ ਕਰਦੇ ਹੋ, ਪਰ ਫਿਰ ਵੀ ਜਦੋਂ ਬਾਹਰ ਆਉਂਦੇ ਹੋ ਤਾਂ ਉਹ ਹਲਕਾਪਨ ਮਹਿਸੂਸ ਨਹੀਂ ਹੁੰਦਾ। ਇੱਕ ਭਾਰੀਪਨ, ਇੱਕ ਬੇਚੈਨੀ ਸਾਰਾ ਦਿਨ ਬਣੀ ਰਹਿੰਦੀ ਹੈ ਕਿ ਯਾਰ ਪੇਟ ਸਾਫ਼ ਨਹੀਂ ਹੋਇਆ। ਜੇਕਰ ਹਾਂ, ਤਾਂ ਤੁਸੀਂ ਇਕੱਲੇ ਨਹੀਂ ਹੋ। ਹਰ ਤੀਜਾ ਪੰਜਾਬੀ ਇਸ ਅਧੂਰੇ ਨਿਕਾਸ ਤੋਂ ਪਰੇਸ਼ਾਨ ਹੈ। ਅਸੀਂ ਸਮਝਦੇ ਹਾਂ ਕਿ ਸਾਨੂੰ ਕਬਜ਼ ਹੈ, ਅਸੀਂ ਚੂਰਨ ਖਾਂਦੇ ਹਾਂ, ਗੋਲੀਆਂ ਖਾਂਦੇ ਹਾਂ, ਪਰ ਅਗਲੇ ਦਿਨ ਫਿਰ ਉਹੀ ਹਾਲ। ਪਰ ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਨੂੰ ਸਿਰਫ ਇੱਕ ਛੋਟੀ ਜਿਹੀ ਤਕਨੀਕ ਬਦਲਣ ਦੀ ਲੋੜ ਹੈ? ਕੋਈ ਦਵਾਈ ਨਹੀਂ, ਬਸ ਸਵੇਰੇ ਉੱਠ ਕੇ ਉਹ ਇੱਕ ਕੰਮ ਕਰਨਾ ਹੈ ਅਤੇ ਤੁਹਾਡਾ ਪੇਟ ਇੰਜ ਸਾਫ਼ ਹੋਵੇਗਾ ਜਿਵੇਂ ਕਦੇ ਕਬਜ਼ ਸੀ ਹੀ ਨਹੀਂ। ਇਸ ਵੀਡੀਓ ਦੇ ਅੰਤ ਤੱਕ ਮੈਂ ਤੁਹਾਨੂੰ ਇੱਕ ਤਰੀਕਾ ਅਤੇ ਤਿੰਨ ਘਰੇਲੂ ਨੁਸਖੇ ਦੱਸਾਂਗਾ ਜੋ ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਜੜੋਂ ਖਤਮ ਕਰ ਦੇਣਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਸਮਝੋ ਕਿ ਪੇਟ ਸਾਫ਼ ਕਿਉਂ ਨਹੀਂ ਹੁੰਦਾ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਸਾਡੇ ਬੈਠਣ ਦਾ ਤਰੀਕਾ। ਜਦੋਂ ਅਸੀਂ ਅੰਗਰੇਜ਼ੀ ਸੀਟ ਤੇ ਕੁਰਸੀ ਵਾਂਗ ਬੈਠਦੇ ਹਾਂ ਤਾਂ ਸਾਡੀ ਅੰਤੜੀ ਪੂਰੀ ਤਰ੍ਹਾਂ ਖੁੱਲ੍ਹਦੀ ਨਹੀਂ ਹੈ। ਸਾਡੀਆਂ ਮਾਸਪੇਸ਼ੀਆਂ ਉਸ ਰਸਤੇ ਨੂੰ ਘੁੱਟ ਕੇ ਰੱਖਦੀਆਂ ਹਨ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਵੋ, ਗੰਦਗੀ ਅੰਦਰ ਫਸੀ ਰਹਿ ਜਾਂਦੀ ਹੈ। ਦੂਜਾ ਕਾਰਨ ਹੈ ਸਾਡੀ ਸਵੇਰ ਦੀ ਸੁਸਤੀ। ਸਾਡੀਆਂ ਅੰਤੜੀਆਂ ਸਵੇਰੇ ਉੱਠਦੇ ਸਾਰ ਸਭ ਤੋਂ ਵੱਧ ਐਕਟਿਵ ਹੁੰਦੀਆਂ ਹਨ, ਪਰ ਅਸੀਂ ਉੱਠ ਕੇ ਚਾਹ ਪੀ ਲੈਂਦੇ ਹਾਂ ਜਾਂ ਮੋਬਾਈਲ ਫੜ ਲੈਂਦੇ ਹਾਂ, ਜਿਸ ਨਾਲ ਉਹ ਕੁਦਰਤੀ ਪ੍ਰੈਸ਼ਰ ਖਤਮ ਹੋ ਜਾਂਦਾ ਹੈ। ਤਾਂ ਫਿਰ ਉਹ ਇੱਕ ਕੰਮ ਕੀ ਹੈ ਜੋ ਸਾਨੂੰ ਕਰਨਾ ਚਾਹੀਦਾ ਹੈ? ਉਹ ਜਾਦੂਈ ਤਰੀਕਾ ਹੈ ਮਲ ਆਸਣ ਅਤੇ ਊਸ਼ਾਪਾਨ। ਧਿਆਨ ਨਾਲ ਸੁਣੋ ਇਸ ਨੂੰ ਕਰਨਾ ਕਿਵੇਂ ਹੈ, ਕਿਉਂਕਿ ਤਰੀਕਾ ਗਲਤ ਹੋਇਆ ਤਾਂ ਅਸਰ ਨਹੀਂ ਹੋਵੇਗਾ। ਸਟੈਪ ਇੱਕ, ਕੱਲ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛੇ ਵਜੇ ਤੋਂ ਪਹਿਲਾਂ ਉੱਠੋ। ਸਟੈਪ ਦੋ, ਉੱਠਦੇ ਸਾਰ ਹੀ ਦੋ ਗਲਾਸ ਕੋਸਾ ਪਾਣੀ ਪੀਓ, ਠੰਡਾ ਪਾਣੀ ਬਿਲਕੁਲ ਨਹੀਂ ਪੀਣਾ। ਸਟੈਪ ਤਿੰਨ, ਸਭ ਤੋਂ ਜ਼ਰੂਰੀ, ਪਾਣੀ ਪੀਂਦੇ ਸਮੇਂ ਕੁਰਸੀ ਤੇ ਜਾਂ ਬੈੱਡ ਤੇ ਨਹੀਂ ਬੈਠਣਾ। ਤੁਹਾਨੂੰ ਪੈਰਾਂ ਭਾਰ ਬੈਠਣਾ ਹੈ, ਜਿਵੇਂ ਅਸੀਂ ਪਹਿਲਾਂ ਦੇਸੀ ਟਾਇਲਟ ਵਿੱਚ ਬੈਠਦੇ ਹੁੰਦੇ ਸੀ। ਜਦੋਂ ਤੁਸੀਂ ਇਸ ਪੋਜ਼ ਵਿੱਚ ਬੈਠ ਕੇ ਗਰਮ ਪਾਣੀ ਘੁੱਟ-ਘੁੱਟ ਕਰਕੇ ਪੀਂਦੇ ਹੋ ਤਾਂ ਦੋ ਚੀਜ਼ਾਂ ਹੁੰਦੀਆਂ ਹਨ। ਇੱਕ ਤਾਂ ਪਾਣੀ ਦਾ ਭਾਰ ਅਤੇ ਗਰਮਾਹਟ ਅੰਤੜੀਆਂ ਨੂੰ ਜਗਾਉਂਦੀ ਹੈ। ਦੂਜਾ, ਤੁਹਾਡੇ ਪੱਟ ਤੁਹਾਡੇ ਪੇਟ ਨੂੰ ਦਬਾਉਂਦੇ ਹਨ, ਜੋ ਕਿ ਇੱਕ ਕੁਦਰਤੀ ਮਸਾਜ ਹੈ। ਪੰਜ ਮਿੰਟ ਇਸੇ ਤਰ੍ਹਾਂ ਬੈਠੋ, ਮੇਰੀ ਗਰੰਟੀ ਹੈ ਤੁਹਾਨੂੰ ਅਜਿਹਾ ਪ੍ਰੈਸ਼ਰ ਆਵੇਗਾ ਕਿ ਪੇਟ ਇੱਕ ਵਾਰ ਵਿੱਚ ਪੂਰਾ ਸਾਫ਼ ਹੋ ਜਾਵੇਗਾ। ਜਿਨ੍ਹਾਂ ਦੇ ਗੋਡੇ ਦੁਖਦੇ ਹਨ, ਉਹ ਕੁਰਸੀ ਤੇ ਬੈਠ ਕੇ ਪੈਰਾਂ ਹੇਠ ਉੱਚਾ ਸਟੂਲ ਰੱਖ ਲੈਣ। ਹੁਣ ਤੁਸੀਂ ਕਹੋਗੇ, ਵੀਰ ਜੀ ਪੇਟ ਸਾਫ਼ ਤਾਂ ਕਰ ਲਈਏ, ਪਰ ਮਲ ਬਹੁਤ ਸਖਤ ਆਉਂਦਾ ਹੈ। ਇਸ ਦਾ ਕਾਰਨ ਹੈ ਸਾਡੀ ਪੰਜਾਬੀ ਡਾਈਟ ਵਿੱਚ ਸੁੱਕੀ ਕਣਕ ਅਤੇ ਘੱਟ ਫਾਈਬਰ। ਅੱਜ ਤੋਂ ਹੀ ਆਪਣੀ ਰੋਟੀ ਬਦਲੋ। ਸਿਰਫ ਕਣਕ ਦੀ ਰੋਟੀ ਅੰਤੜੀਆਂ ਵਿੱਚ ਚਿਪਕਦੀ ਹੈ। ਆਟੇ ਵਿੱਚ ਥੋੜਾ ਜੌਂ ਦਾ ਆਟਾ ਅਤੇ ਛੋਲਿਆਂ ਦਾ ਆਟਾ ਮਿਲਾ ਕੇ ਮਿੱਸੀ ਰੋਟੀ ਖਾਣੀ ਸ਼ੁਰੂ ਕਰੋ। ਅਤੇ ਹਾਂ, ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਛੇ ਮਣਕੇ ਜਾਂ ਦੋ ਅੰਜੀਰ ਪਾਣੀ ਵਿੱਚ ਭਿਉਂ ਦਿਓ। ਸਵੇਰੇ ਖਾਲੀ ਪੇਟ ਇਹਨਾਂ ਨੂੰ ਚਬਾ ਕੇ ਖਾਓ। ਇਹ ਅੰਤੜੀਆਂ ਨੂੰ ਤੇਲ ਵਾਂਗੂ ਤਰ ਕਰ ਦਿੰਦੇ ਹਨ। ਬਹੁਤ ਲੋਕ ਪੁੱਛਦੇ ਹਨ ਕਿ ਰਾਤ ਨੂੰ ਕੀ ਲਈਏ, ਈਸਬਗੋਲ ਜਾਂ ਤ੍ਰਿਫਲਾ? ਇੱਥੇ ਬਹੁਤ ਵੱਡੀ ਗਲਤੀ ਹੁੰਦੀ ਹੈ। ਈਸਬਗੋਲ ਸਿਰਫ ਫਾਈਬਰ ਹੈ। ਜੇ ਤੁਸੀਂ ਈਸਬਗੋਲ ਖਾ ਲਿਆ ਪਰ ਪਾਣੀ ਘੱਟ ਪੀਤਾ ਤਾਂ ਇਹ ਅੰਦਰ ਜਾ ਕੇ ਸੀਮੈਂਟ ਵਾਂਗ ਜੰਮ ਜਾਵੇਗਾ ਅਤੇ ਕਬਜ਼ ਵਧਾ ਦੇਵੇਗਾ। ਇਸ ਲਈ ਰੋਜ਼ਾਨਾ ਵਰਤੋਂ ਲਈ ਤ੍ਰਿਫਲਾ ਸਭ ਤੋਂ ਵਧੀਆ ਹੈ। ਰਾਤ ਨੂੰ ਸੌਣ ਵੇਲੇ ਇੱਕ ਚਮਚਾ ਤ੍ਰਿਫਲਾ ਪਾਊਡਰ ਗਰਮ ਪਾਣੀ ਨਾਲ ਲਓ। ਇਹ ਆਦਤ ਨਹੀਂ ਬਣਦਾ ਅਤੇ ਅੰਤੜੀਆਂ ਨੂੰ ਮਜ਼ਬੂਤ ਕਰਦਾ ਹੈ। ਜੇਕਰ ਤੁਹਾਡਾ ਸਰੀਰ ਬਹੁਤ ਖੁਸ਼ਕ ਹੈ ਤਾਂ ਗਰਮ ਦੁੱਧ ਵਿੱਚ ਦੇਸੀ ਘਿਓ ਪਾ ਕੇ ਪੀਣਾ ਵੀ ਰਾਮਬਾਣ ਇਲਾਜ ਹੈ। ਦੋਸਤੋ, ਦਵਾਈਆਂ ਛੱਡੋ ਅਤੇ ਸਰੀਰ ਦੀ ਸੁਣੋ। ਮੈਂ ਤੁਹਾਨੂੰ ਇੱਕ ਚੈਲੰਜ ਦਿੰਦਾ ਹਾਂ, ਸਿਰਫ ਕੱਲ ਸਵੇਰ ਲਈ ਇਹ ਰੂਟੀਨ ਅਪਣਾਓ। ਰਾਤ ਨੂੰ ਸਾਢੇ ਸੱਤ ਵਜੇ ਤੋਂ ਪਹਿਲਾਂ ਖਾਣਾ ਖਾ ਲਓ। ਸਵੇਰੇ ਜਲਦੀ ਉੱਠ ਕੇ ਪੈਰਾਂ ਭਰ ਬੈਠ ਕੇ ਦੋ ਗਲਾਸ ਗਰਮ ਪਾਣੀ ਪੀਓ। ਤੁਸੀਂ ਖੁਦ ਕਮੈਂਟ ਕਰਕੇ ਦੱਸੋਗੇ ਕਿ ਅੱਜ ਪੇਟ ਕਿੰਨਾ ਹਲਕਾ ਮਹਿਸੂਸ ਹੋ ਰਿਹਾ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਜਿਨ੍ਹਾਂ ਦੋਸਤਾਂ ਨੂੰ ਕਬਜ਼ ਰਹਿੰਦੀ ਹੈ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰੋ। ਤੰਦਰੁਸਤ ਰਹੋ, ਖੁਸ਼ ਰਹੋ।